ਖੁੱਲਾ ਹੁੰਦਾ ਆ ਆਪਣਾ ਹੁਣ ਕੰਡਾ, ਕੰਪਿਊਟਰ ਕੰਡਾ ਰੱਖਿਆ ਹੋਇਆ ਜੀ।
ਠੀਕ ਆ। ਚਾਹੇ ਦਸ ਬਾਰਾਂ ਜੋਖ ਲਿਆ ਅਗਲਾ।
ਚਾਹੇ ਜਿੱਥੇ ਮਰਜ਼ੀ ਜੋਗ ਲਈ।
ਠੀਕ ਆ।
ਹਾਂ
ਜਿਹੜਾ ਉਹ ਰੇਟ ਘੱਟ ਕਰਦੇ ਉਹ ਇਸ ਕਰਕੇ ਕਰਦੇ ਆ।
ਹਾਂ, ਇਸੇ ਕਰਕੇ ਹੀ ਹੁੰਦਾ ਜੀ।
ਠੀਕ ਆ। ਅਗਲਾ ਕਹਿੰਦਾ ਯਾਰ ਫਰਕ ਆ।
ਹਾਂ, ਆਹ ਖੜਾ, ਜਿੱਥੇ ਮਰਜ਼ੀ ਡੈਰੀ ਤੇ ਜੋਗ ਲੈ, ਜਿੱਥੇ ਮਰਜ਼ੀ ਲਿਜਾ ਕੇ ਜੋਗ ਲਵੇ।
ਠੀਕ ਆ।
ਆਹ ਟੱਬ ਪੂਰਾ ਪੰਜਾਹ ਕਿਲੋ ਦਾ ਮਿਲੂ।
ਠੀਕ ਆ।
ਹਾਂਜੀ।
ਲੋ ਭਰਾ, ਰੇਟ ਦੱਸਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦੇ ਫਾਰਮ 'ਚ ਬਾਈ ਗਿੱਲਾ ਦਾਣਾ ਲਾਉਣ ਆਇਆ ਵਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਸਲੀਮ ਅਹਿਮਦ ਜੀ, ਪਿੰਡ ਲੋਟਬੱਦੀ ਜੀ।
ਤੇ ਅੱਜ ਕਿਹੜੇ ਪਿੰਡ ਲਾ ਰਹੇ ਆਪਾਂ?
ਧੌਲੇ ਜੀ, ਜ਼ਿਲ੍ਹਾ ਬਰਨਾਲਾ ਜੀ।
ਧੌਲਾ, ਠੀਕ ਆ, ਜ਼ਿਲ੍ਹਾ ਬਰਨਾਲਾ ਹਨਾ। ਕੀ ਰੇਟ ਰੂਟ ਆ ਭਰਾ, ਫਰਕ ਇਹਦਾ?
ਰੇਟ ਬਾਈ ਜੀ ਇਹਦਾ ਅੱਠ ਤੋਂ ਲੈ ਕੇ ਨੌ ਰੁਪਏ ਤੱਕ ਆ ਜੀ।
ਠੀਕ ਆ।
ਹਾਂ,
ਜਿਹੜਾ ਕੋਈ ਰੇਟ ਰੂਟ ਘੱਟ ਕਰੀ ਜਾਂਦਾ ਉਹਦਾ ਕੀ ਚੱਕਰ ਆ?
ਘੱਟ ਦੀ ਆਇਆ ਗੱਲ ਉਹੋ ਜਿਹਾ ਫਿਰ ਹੋ ਜਾਂਦਾ ਜੀ, ਤੁਹਾਨੂੰ ਪਤਾ ਹੀ ਆ ਹਰੇਕ ਕੰਮ ਚੋਲਾ ਹੁੰਦਾ ਆ।
ਠੀਕ ਆ।
ਆਪਣਾ ਹੁਣ ਕੰਡਾ, ਕੰਪਿਊਟਰ ਕੰਡਾ ਰੱਖਿਆ ਹੋਇਆ ਜੀ, ਚਾਹੇ ਜਿੱਥੇ ਮਰਜ਼ੀ ਜੋਗ ਲਈ।
ਚਾਹੇ ਦਸ ਬਾਰਾਂ ਜੋਖ ਲਿਆ ਅਗਲਾ। ਠੀਕ ਆ। ਜਿਹੜਾ ਉਹ ਰੇਟ ਘੱਟ ਕਰਦਾ ਉਹ ਇਸ ਕਰਕੇ ਕਰਦੇ ਆ।
ਹਾਂ ਹਾਂ, ਇਸੇ ਕਰਕੇ ਹੀ ਹੁੰਦਾ ਜੀ।
ਠੀਕ ਆ। ਅਗਲਾ ਕਹਿੰਦਾ ਯਾਰ ਫਰਕ ਆ।
ਹਾਂ, ਆਹ ਖੜਾ, ਜਿੱਥੇ ਮਰਜ਼ੀ ਡੈਰੀ ਤੇ ਜੋਗ ਲੈ, ਜਿੱਥੇ ਮਰਜ਼ੀ ਲਿਜਾ ਕੇ ਜੋਗ ਲਵੇ।
ਠੀਕ ਆ।
ਆਹ ਟੱਬ ਪੂਰਾ ਪੰਜਾਹ ਕਿਲੋ ਦਾ ਮਿਲੂ।
ਠੀਕ ਆ।
ਹਾਂਜੀ।
ਲੋ ਭਰਾ, ਰੇਟ ਦੱਸਿਓ ਤਾਂ।
ਰੇਟ ਜੀ ਮੰਨ ਕੇ ਚੱਲੋ ਇਹਦਾ ਸਾਢੇ ਅੱਠ ਰੁਪਏ ਲਾਉਣੇ ਬਾਈ ਦੇ ਉਰੇ।
ਠੀਕ ਆ।
ਹਾਂਜੀ।
ਸਾਢੇ ਅੱਠ ਰੁਪਏ ਬਾਈ ਕੋਲ ਲਾਉਣੇ ਪਿੰਡ ਧੌਲੇ ਤੇ ਨੇੜੇ ਨੇੜੇ ਪਿੰਡਾਂ 'ਚ ਬਾਈ।
ਨੇੜੇ ਪਿੰਡਾਂ ਜਿਵੇਂ ਦੂਰ ਹੋ ਜਾਂਦਾ ਜੀ, ਨੌ ਰੁਪਏ ਹੋ ਗਿਆ, ਸਾਢੇ ਅੱਠ ਹੋ ਗਿਆ, ਅੱਠ ਰੁਪਏ ਹੋ ਗਿਆ, ਜੇ ਲਵੇ ਹੋ ਗਿਆ ਬਸ ਇੱਕਣ ਲਾ ਦਿੰਦੇ ਜੀ।
ਹਾਂਜੀ। ਦੁੱਧ ਤੇ ਫੈਟ ਵੱਧਦੀ ਆ।
ਫੈਟ ਵੀ ਵੱਧਦੀ ਹੈ ਜੀ, ਦੁੱਧ ਵੀ ਵੱਧ।
ਠੀਕ ਆ।
ਹਾਂਜੀ
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਤੁਹਾਨੂੰ ਲਾਉਂਦੇ ਦੇਖ ਦਿੰਦੇ ਆ, ਲਾਉਂਦੇ ਵੀ ਵਿਖਾਉਣੇ ਆਪਾਂ।
ਹਾਂਜੀ।
ਲਾ ਦੋ ਵੀਰੇ। ਲਓ ਜੀ, ਇਹਦੇ ਚ ਲਾਉਣਾ ਤੇ ਬਾਕੀ ਤੁਹਾਨੂੰ ਲਾਉਂਦੇ ਦਿਖਾਉਣੇ। ਬਾਕੀ ਆਪਾਂ ਜਿਹੜਾ ਜ਼ਿਮੀਂਦਾਰ ਭਰਾ ਉਹਦੇ ਨਾਲ ਗੱਲ ਕਰਾਉਣੇ ਆ। ਠੀਕ ਹੈ ਜੀ। ਲਓ ਜੀ, ਇਹ ਮਾਲ ਇੱਥੇ ਉਤਰਿਆ, ਕਰਦੇ ਆਪਾਂ ਉਹ ਬਾਈ ਜੀ ਨਾਲ ਗੱਲਬਾਤ। ਠੀਕ ਹੈ ਜੀ। ਲਓ ਜੀ, ਲਓ ਜੀ, ਇਹਦੇ ਚ ਲਾ ਰਹੇ ਆ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਨਾ। ਬਾਕੀ ਆਪਾਂ ਫਾਰਮ ਵਾਲੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਵੀਰੇ?
ਨਾਮ ਮੇਰਾ ਗੁਰਵਿੰਦਰ ਸਿੰਘ ਹੈ ਵੀਰੇ।
ਹਾਂਜੀ। ਪਿੰਡ, ਜ਼ਿਲ੍ਹਾ?
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ ਗਾ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਗਿੱਲਾ ਦਾਣਾ ਲਾਉਂਦੇ ਨੂੰ?
ਬਾਈ ਆਪਾਂ ਨੂੰ ਡੇਢ ਕੁ ਸਾਲ, ਸਵਾ ਕੁ ਸਾਲ ਦੇ ਕਰੀਬ ਹੋ ਗਿਆ।
ਆਪਾਂ ਮੱਝਾਂ ਨੂੰ ਪਾਉਣੇ ਆ?
ਹਾਂ, ਮੱਝਾਂ ਨੂੰ ਪਾਉਣੇ ਨਾਲੇ ਗਾਈਆਂ ਨੂੰ।
ਦੁੱਧ ਵੱਧਦੀਆਂ,
ਦੁੱਧ ਵੱਧਦੀਆਂ ਬਾਈ, ਫੈਟ ਦਾ ਬਹੁਤ ਫਰਕ ਪੈ ਜਾਂਦਾ।
ਫੈਟ ਦਾ ਬਹੁਤ ਬਹੁਤ।
ਹਾਂ
ਲੋ ਭਰਾ, ਚੈੱਕ ਕਰ ਸਕਦੇ ਹੋ ਬਾਈ ਦਾ ਫਾਰਮ ਆ ਮੱਝਾਂ ਦਾ। ਆਪਾਂ ਵੀਡੀਓ ਬਣਾਉਂਦੇ ਰਹਿੰਦੇ ਬਾਈ ਦੀ। ਠੀਕ ਹੈ ਜੀ। ਲਓ ਜੀ, ਕਿਵੇਂ ਬਾਈ ਊਂ ਡੇਅਰੀ ਫਾਰਮ 'ਚ ਕਿੰਨਾ ਕੁ ਮੁਨਾਫਾ ਮੁਨਾਫਾ ਕਿਵੇਂ ਅੱਜ ਕੱਲ੍ਹ ਲੋਕਾਂ ਨੂੰ ਦੱਸ ਦਿਓ।
ਬਾਈ ਠੀਕ ਆ ਗਈ, ਪਤਾ ਕੀ, ਕਿਤੇ ਚਾਲੂ ਕਰਦੇ ਆ ਉਹ ਤਾਂ ਪ੍ਰੋਬਲਮ ਮਾੜੀ ਮੋਟੀ ਆਉਂਦੀ ਆ ਹਨਾ, ਕੋਈ ਵੀ ਨਵਾਂ ਕੰਮ ਬੈਠ ਦਿਆਂਗੇ।
ਹਾਂਜੀ। ਠੀਕ ਆ।
ਉਹ ਵੀ ਬਸ ਠੀਕ ਆ, ਹੋਰ ਕੰਮਾਂ ਨੂੰ ਠੀਕ ਹੈਗਾ।
ਠੀਕ ਆ, ਆਪਦਾ ਕੰਮ ਕਰਦਾ।
ਹਾਂ, ਘਰ ਦਾ ਕੰਮ ਹੈਗਾ।
ਠੀਕ ਆ, ਕਦੋਂ? ਠੀਕ ਆ ਜੀ। ਤੇ ਬਾਈ ਇਹ ਬਾਕੀ ਆ ਚਾਰ ਵੀ ਪਾਉਣੇ ਤੁਸੀਂ?
ਚਾਰ ਪਾਇਆ, ਹਾਂ ਬਾਈ, ਸਰ ਜੂਗਾ।
ਠੀਕ ਆ। ਇਹ ਕਿੰਨੇ ਕਿੱਲਿਆਂ ਦਾ ਪਾਇਆ ਵੀਰੇ ਤੁਸੀਂ?
ਇਹ ਬਾਈ ਸੋਲਾਂ ਕਿੱਲਿਆਂ ਦਾ ਪਾਇਆ ਹੋਇਆ।
ਨਾਲ ਚਾਰ ਪਾਉਣੇ, ਨਾਲੇ ਗਿੱਲਾ ਦਾਣਾ।
ਹਾਂ, ਗਿੱਲਾ ਦਾਣਾ ਤੇ ਨਾਲੇ ਆਪਾਂ ਬਾਈ ਮਿਕਸ ਪਾ ਤੂੜੀ ਤਾੜੀ ਲਾ ਕੇ।
ਠੀਕ ਆ ਜੀ। ਲਓ ਜੀ, ਇਹਦੇ ਚ ਲਾਤਾ। ਠੀਕ ਹੈ।
ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਨਾ। ਹਾਂ ਬਾਈ, ਕਿਹੜੇ ਕਿਹੜੇ ਦਿਨ ਆਉਣਾ ਨੇ ਆਪਾਂ ਇੱਧਰ ਦੱਸਿਓ ਮਾੜਾ ਜਿਹਾ।
ਅਸੀਂ ਵੀਰੇ ਜੁਮੇ ਵਾਲੇ ਦਿਨ ਵੀ ਆ ਜਾਂਦੇ
ਅੱਛਾ, ਜੁਮੇ ਵਾਲੇ ਦਿਨ ਇੱਧਰਲਾ ਬਰਨਾਲਾ ਏਰੀਆ, ਟੂਰ ਦੱਸ ਦਿਓ ਸਾਨੂੰ ਕਿੱਧਰਲੇ ਕਿੱਧਰਲੇ ਟੂਰ ਆ ਜ਼ਿਆਦਾ।
ਹਾਂ। ਟੂਰ ਜੁਮੇ ਵਾਲੇ ਦਿਨ ਵੀਰੇ ਇੱਧਰ ਹੁੰਦੇ ਅਸੀਂ, ਵੀਰਵਾਰ ਵਾਲੇ ਦਿਨ।
ਠੀਕ ਆ, ਹੋਰ ਕਿਹੜੇ ਜ਼ਿਲ੍ਹੇ 'ਚ ਜਾਣਾ ਜ਼ਿਆਦਾ?
ਜ਼ਿਲ੍ਹੇ ਸਾਰੇ ਲੁਧਿਆਣਾ ਜ਼ਿਲ੍ਹਾ ਹੋ ਗਿਆ ਜੀ, ਜਿਵੇਂ ਬਠਿੰਡਾ ਜ਼ਿਲ੍ਹਾ ਹੋ ਗਿਆ ਜੀ, ਬਰਨਾਲਾ ਜ਼ਿਲ੍ਹਾ ਹੋ ਗਿਆ, ਸੰਗਰੂਰ ਜ਼ਿਲ੍ਹਾ ਹੋ ਗਿਆ, ਸਾਰੇ ਹੀ ਜਾਂਦੇ ਜੀ ਜਿੱਥੇ ਦਾ ਆਰਡਰ ਹੁੰਦਾ।
ਓਕੇ ਓਕੇ, ਠੀਕ ਆ ਠੀਕ ਆ। ਵੀ ਇਹ ਮੈਨੂੰ ਦਿਨ ਦੱਸ ਦਿਓ, ਫਿਰ ਅਗਲਾ ਉਸ ਹਿਸਾਬ ਨਾਲ ਤੁਹਾਨੂੰ ਫੋਨ ਲਾ ਲਿਆ ਕਰੂਗਾ।
ਫੋਨ ਜੀ ਬਸ ਆਰਡਰ ਦੇ ਹਿਸਾਬ ਨਾਲ ਹੁੰਦਾ ਜੀ, ਜਿਵੇਂ ਉਹ ਜਿਹਾ ਦਿਨ ਬਣ ਜਾਂਦਾ ਨਾਲ।
ਠੀਕ ਆ, ਕਿਹੜੇ ਇੱਧਰ ਹੁਣ ਕਿਹੜਾ ਦੱਸਿਆ ਜੀ ਤੁਸੀਂ?
ਹਾਂ, ਅਸੀਂ ਵੀਰਵਾਰ ਤੇ ਜੁਮੇ ਵਾਲੇ ਦਿਨ ਆਉਂਦੇ ਹਾਂ ਜੀ।
ਵੀਰਵਾਰ ਤੇ ਜੁਮੇ ਵਾਲੇ ਦਿਨ ਬਰਨਾਲਾ ਏਰੀਆ, ਬਰਨਾਲਾ ਏਰੀਆ ਤੇ ਮਾਨਸਾ ਮੂਨਸਾ ਨੂੰ ਕਦੋਂ ਜਾਂਦੇ ਆ?
ਜੁਮੇ ਵਾਲੇ ਦਿਨ, ਹਾਂ, ਇੱਕ ਦਿਨ ਆਉਣਾ ਜੀ। ਬਰਨਾਲਾ ਏਰੀਆ ਜੀ। ਮਾਨਸਾ ਕਰਨੀ ਨੂੰ ਵੀ ਜਾਂਦੇ ਆ ਜੀ, ਡੇਲੀ ਵਾਂਗੂ ਹੀ ਕਿਹੜਾ ਜੀ ਸਾਡਾ।
ਠੀਕ ਆ, ਅੱਡੋ ਅੱਡੀ ਉਸ ਰੂਟ ਬਣ ਜਾਂਦਾ।
ਹਾਂ ਹਾਂ ਜੀ, ਰੂਟ ਬਣ ਜਾਂਦਾ, ਜਿਹੋ ਜਿਹਾ ਮਾਲ ਲੱਗਣ ਲੱਗ ਜਾਂਦਾ।
ਠੀਕ ਆ, ਜੇ ਕਿਸੇ ਨੇ ਇਕੱਠਾ ਲੈਣਾ ਉਹਦੇ ਚ ਫਰਕ ਮਾੜਾ ਮੋਟਾ ਪੈ ਜੂ, ਜਿਵੇਂ ਫਾਰਮ ਵੀਰ ਵਾਲੇ ਨੇ ਉਹ ਕਰਦੇ ਨਾ।
ਮੈਂ ਕਿਤੇ ਹਾਂ ਹਾਂ ਜੀ, ਪੈ ਜੂ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ ਲਾਂਗੇ।
ਤੇ ਲੋ ਭਰਾ, ਬਾਈ ਕਹਿੰਦਾ ਵੀ ਚੱਕ ਕੇ ਦਿਖਾ ਦੂੰ ਮਾੜਾ ਜਿਹਾ ਇੱਕ ਵਾਰ ਫੇਰ ਆਪ ਨੂੰ ਹਨਾ, ਤਾਂ ਪੂਰਾ ਸੁੱਕਾ ਦਾਣਾ ਚੈੱਕ ਕਰ ਸਕਦੇ, ਮੱਕੀ ਦਾ ਦਾਣਾ ਹਨਾ।
ਹੂੰ, ਪੂਰਾ ਵਧੀਆ ਦਾਣਾ ਜੀ, ਲੈ ਮੱਕੀ ਦਾ ਪਿਓਰ ਪੀਲਾ। ਹਾਂ ਜੀ।
ਠੀਕ ਆ, ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਭਰਾ ਸਕਰੀਨ ਤੇ ਟਾਈਟਲ ਵਿੱਚ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.